ਤੇ ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਉਹਨਾਂ ਦਾ ਵੇਰਵਾ ਇਹ ਹੈ ਕਿ ਭਾਰਤੀ ਹਾਕੀ ਟੀਮ ਨੇ ਬ੍ਰਾਊਨਜ਼ ਮੈਡਲ ਜਿੱਤਿਆ, ਸਪੇਨ ਨੂੰ ਦੋ ਇੱਕ ਦੇ ਫਰਕ ਨਾਲ ਹਰਾਇਆ। ਵਿਨੇਸ਼ ਫੋਗਾਟ ਨੇ ਕੁਸ਼ਤੀ ਤੋਂ ਸੰਨਿਆਸ ਲਿਆ। ਲੋਕ ਸਭਾ ਦੇ ਵਿੱਚ ਵਕਫ ਕਾਨੂੰਨ ਸੋਧ ਬਿੱਲ ਪੇਸ਼, ਵਿਰੋਧ ਹੋਇਆ। ਡੇਰਾ ਮੁਖੀ ਨੇ ਮੰਗੀ ਇੱਕੀ ਦਿਨ ਦੀ ਪੈਰੋਲ। ਸੁਖਬੀਰ ਬਾਦਲ ਵੱਲੋਂ ਹਿਮਾਚਲ ਦੇ ਮੁੱਖ ਮੰਤਰੀ ਨਾਲ ਮੁਲਾਕਾਤ। ਡਰੱਗ ਮਾਮਲੇ ਵਿੱਚ ਮਜੀਠੀਆ ਨੇ ਪੇਸ਼ੀ ਭੁਗਤੀ। ਐਸਆਈਟੀ ਦੀ ਰਿਪੋਰਟ। ਖਰੜ ਦੇ ਵਿੱਚ ਹੋਈ ਸੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ। ਕੇਜਰੀਵਾਲ ਦੀ ਨਿਆਂਇਕ ਹਿਰਾਸਤ ਵੀਹ ਤਰੀਕ ਤੱਕ ਵਧੀ। ਐਡਵੋਕੇਟ ਧਾਮੀ ਨੇ ਕਿਹਾ, ਪੰਜਾਬ ਸਰਕਾਰ ਬੇਅਦਬੀ ਦੇ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਕਰ ਰਹੀ। ਤੇ ਆਖਰੀ ਖਬਰ, ਦਿੱਲੀ ਏਅਰਪੋਰਟ ਤੇ ਖੋਲ੍ਹਿਆ ਪੰਜਾਬੀਆਂ ਲਈ ਹੈਲਪ ਸੈਂਟਰ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। Swarn Singh Tehna ਜੀ, ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਦਿੱਲੀ ਏਅਰਪੋਰਟ ਤੇ ਪੰਜਾਬੀਆਂ ਲਈ ਜਿਹੜਾ ਉਹਨਾਂ ਨੇ ਹੈਲਪ ਸੈਂਟਰ ਖੋਲ੍ਹਿਆ, ਇਸ ਦੀ ਤਫਸੀਲ ਕੀ ਹੈ ਤੇ ਕਿਹੋ ਜਿਹਾ, ਕਦੋਂ ਚਾਲੂ ਹੋਣਾ, ਕੀ ਆ ਉਹਦੀ ਸਾਰਾ ਸਿਸਟਮ ਕਿਵੇਂ ਚੱਲੇਗਾ?
ਥਿੰਦ ਸਾਹਿਬ, ਪਹਿਲੀ ਗੱਲ ਤਾਂ ਇਹ ਜੀ ਕਿ ਇਹ ਚਾਲੂ ਹੋ ਗਿਆ ਜੀ। ਇਹ ਦਿੱਲੀ ਏਅਰਪੋਰਟ, ਜਿਹਨੂੰ ਅਸੀਂ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਕਹਿੰਦੇ ਆ, ਇਸ ਥਾਂ ਦੇ ਉੱਤੇ ਖੋਲ੍ਹਿਆ ਗਿਆ, ਪੰਜਾਬ ਦੀ ਸਰਕਾਰ ਦੇ ਵੱਲੋਂ ਖੋਲ੍ਹਿਆ ਗਿਆ। ਪੰਜਾਬ ਦੀ ਸਰਕਾਰ ਨੇ ਇਹ ਗੱਲ ਕਹੀ ਹੈ ਕਿ ਚੌਵੀ ਘੰਟੇ ਸਹੂਲਤ ਵਾਸਤੇ, ਸੁਵਿਧਾ ਵਾਸਤੇ, ਹੈਲਪ ਵਾਸਤੇ ਕਰਮਚਾਰੀ ਤਾਇਨਾਤ ਰਹਿਣਗੇ। ਜਿਹੜੇ ਕਰਮਚਾਰੀ ਇੱਥੇ ਲਾਏ ਗਏ ਜਾਂ ਲਾਏ ਜਾਣਗੇ, ਉਹ ਚੌਵੀ ਘੰਟੇ ਤਾਂ ਰਹਿਣਗੇ ਹੀ, ਉਹਨਾਂ ਨੂੰ ਹਿੰਦੀ, ਪੰਜਾਬੀ ਤੇ ਅੰਗਰੇਜ਼ੀ ਤਿੰਨੇ ਭਾਸ਼ਾਵਾਂ ਦਾ ਗਿਆਨ ਹੋਊਗਾ। ਤੇ ਇਹਦੇ ਵਿੱਚ ਕੋਈ ਜਿਹੜੀਆਂ ਸੇਵਾਵਾਂ ਕੀ ਮਿਲਿਆ ਕਰਨਗੀਆਂ, ਮੈਂ ਇਹ ਵੀ ਦੱਸ ਦਿੰਦਾ। ਇਹ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਕਾਊਂਟਰ ਖੋਲ੍ਹਿਆ ਗਿਆ। ਇਸ ਸੈਂਟਰ ਦੇ ਉੱਤੇ ਲੋਕਾਂ ਨੂੰ ਫਲਾਈਟ ਬਾਰੇ ਜਾਣਕਾਰੀ, ਕਨੈਕਟਿੰਗ ਫਲਾਈਟ ਬਾਰੇ ਜਾਣਕਾਰੀ, ਟੈਕਸੀ ਸਰਵਿਸ ਬਾਰੇ ਜਾਣਕਾਰੀ, ਗੁਆਚੇ ਹੋਏ ਸਮਾਨ ਦੇ ਬਾਰੇ ਜਾਣਕਾਰੀ, ਏਅਰਪੋਰਟ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਮਦਦ ਵਾਸਤੇ ਹੈਲਪ ਮਿਲੂਗੀ। ਜੇ ਕੋਈ ਐਮਰਜੈਂਸੀ ਸਥਿਤੀ ਹੋਵੇ ਤਾਂ ਜਿਹੜੇ ਮੁਸਾਫਰ ਆ ਜਾਂ ਉਹਨਾਂ ਦੇ ਰਿਸ਼ਤੇਦਾਰ ਆ, ਦਿੱਲੀ ਦੇ ਵਿੱਚ ਜਿਹੜਾ ਪੰਜਾਬ ਭਵਨ ਆ, ਜੇਕਰ ਉਹਦੇ ਵਿੱਚ ਕਮਰੇ ਖਾਲੀ ਹੋਏ ਤਾਂ ਕਮਰਾ ਵੀ ਮਿਲ ਜਾਇਆ ਕਰੂਗਾ। ਤੇ ਇਹ ਵੀ ਪਤਾ ਲੱਗਾ ਜੀ ਕਿ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ। ਉਹ ਹੈਲਪਲਾਈਨ ਨੰਬਰ ਮੈਂ ਤੁਹਾਨੂੰ ਬੋਲ ਕੇ ਦੱਸ ਦਿੰਦਾ, ਜ਼ੀਰੋ ਇੱਕ ਇੱਕ ਛੇ ਇੱਕ ਦੋ ਤਿੰਨ ਦੋ ਇੱਕ ਅੱਠ ਦੋ, ਇਹਦੇ ਉੱਤੇ ਸੰਪਰਕ ਕੀਤਾ ਜਾ ਸਕਦਾ ਹੈ ਜੀ।
ਤੇ ਕੇਜਰੀਵਾਲ ਹੁਣ ਜੇਲ੍ਹ 'ਚ ਹੀ ਰਹੇਗਾ ਮੇਰਾ ਖਿਆਲ ਆ, ਕਾਫੀ ਫਿਰ ਵਧਾ ਦਿੱਤਾ ਗਿਆ ਉਹਨਾਂ ਦਾ।
ਹਾਂ ਬਿਲਕੁਲ ਜੀ, ਵੀਹ ਅਗਸਤ ਤੱਕ ਅਰਵਿੰਦ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਜੀ। ਕੇਜਰੀਵਾਲ ਹੋਰਾਂ ਦਾ ਮੇਰਾ ਖਿਆਲ ਹੈ ਵੀ ਹਾਲੇ ਖਹਿੜਾ ਛੁੱਟਦਾ ਨਜ਼ਰ ਨਹੀਂ ਆ ਰਿਹਾ। ਕੇਜਰੀਵਾਲ ਹੋਰੀ ਹਾਲੇ ਜੇਲ੍ਹ ਦੇ ਵਿੱਚ ਹੈ ਤੇ ਮੈਨੂੰ ਲੱਗਦਾ ਨਹੀਂ ਕਿ ਇੰਨੇ ਪੋਲੇ ਪੈਰੀਂ ਸ਼ਾਇਦ ਬਾਹਰ ਆ ਜਾਣਗੇ। ਤੇ ਸੀਬੀਆਈ ਦਾ ਮਾਮਲਾ, ਕਿਉਂਕਿ ਸੀਬੀਆਈ ਨੇ ਵੀ ਪਰਚਾ ਦਰਜ ਕੀਤਾ ਸੀ ਈਡੀ ਦੇ ਵਾਂਗੂ, ਤੇ ਇਸ ਕੇਸ ਦੇ ਵਿੱਚ ਅੱਜ ਸੁਣਵਾਈ ਸੀ ਤੇ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਦੇ ਵਿੱਚ ਵੀਹ ਅਗਸਤ ਤੱਕ ਦਾ ਵਾਧਾ ਕਰ ਦਿੱਤਾ ਗਿਆ ਹੈ।
ਅੱਛਾ, ਜ਼ਮੀਨਾਂ ਦੇ ਕਲੈਕਟਰ ਰੇਟ ਵਧੇ ਦਾ ਕੀ ਮਤਲਬ ਹੈ, ਇਹ ਸਾਨੂੰ ਸਮਝਾਓ।
ਦੇਖੋ, ਜਿਵੇਂ ਨਾ ਜਦੋਂ ਆਪਾਂ ਰਜਿਸਟਰੀ ਕਰਵਾਉਂਦੇ ਆ, ਮੰਨ ਲਓ ਕਿ ਮੈਂ ਆਪਣੀ ਜ਼ਮੀਨ ਦੀ ਰਜਿਸਟਰੀ ਕਰਵਾਉਣੀ ਹੋਵੇ, ਕਿਸੇ ਨੂੰ ਵੇਚ ਰਿਹਾ ਹੋਵਾਂ, ਤਾਂ ਜ਼ਮੀਨ ਦੇ ਵਿੱਚ ਪ੍ਰਤੀ ਕਨਾਲ ਦਾ ਭਾਅ ਜਾਂ ਪ੍ਰਤੀ ਮਰਲੇ ਦਾ ਭਾਅ ਜਾਂ ਪ੍ਰਤੀ ਗਜ ਦਾ ਭਾਅ ਜਿਹੜਾ ਸਰਕਾਰੀ ਰੇਟ ਮੁਤਾਬਕ ਜਿਹੜਾ ਤੈਅ ਹੁੰਦਾ, ਉਹਦੇ ਵਿੱਚ ਵਾਧਾ ਕੀਤਾ ਗਿਆ।
ਹਾਂਜੀ।
ਆਮ ਤੌਰ ਦੇ ਉੱਤੇ ਮੰਨ ਲਓ ਕਿ ਕੋਈ ਜ਼ਮੀਨ ਹੋਵੇ ਵੀ ਮੰਨ ਲਓ ਇੱਕ ਕਿੱਲੇ ਦਾ ਮੁੱਲ ਹੋਵੇ ਜੀ ਪੱਚੀ ਲੱਖ ਰੁਪਈਆ, ਪਰ ਉਹਦਾ ਸਰਕਾਰੀ ਰੇਟ ਆ ਜਿਹੜਾ ਉਹ ਮੰਨ ਲਓ ਹੋਵੇ ਜੀ ਤੇਰਾਂ ਲੱਖ ਰੁਪਈਆ। ਆਪਾਂ ਤੇਰਾਂ ਲੱਖ ਰੁਪਈਏ ਦੇ ਹਿਸਾਬ ਨਾਲ ਰਜਿਸਟਰੀ ਕਰਵਾਉਂਦੇ ਆ। ਇਹ ਜਿਹੜਾ ਕਲੈਕਟਰ ਰੇਟ ਆ, ਇਹਦੇ ਵਿੱਚ ਪੰਜ ਤੋਂ ਲੈ ਕੇ ਦਸ ਫੀਸਦੀ ਤੱਕ ਦਾ ਵਾਧਾ ਕੀਤਾ ਗਿਆ, ਕਿਉਂਕਿ ਪੰਜਾਬ ਦੀ ਸਰਕਾਰ ਨੇ ਬ੍ਰਹਮ ਸ਼ੰਕਰ ਜਿੰਪਾ ਜਿਹੜੇ ਪੰਜਾਬ ਦੇ ਹੈਗੇ ਜੀ ਮਾਲ ਮਹਿਕਮੇ ਦੇ ਮੰਤਰੀ, ਉਹਨਾਂ ਨੇ ਕਿਹਾ ਜੀ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਜ਼ਮੀਨਾਂ ਦੇ ਭਾਅ ਦੇ ਵਿੱਚ ਵਾਧਾ ਹੋਇਆ, ਇਸ ਕਰਕੇ ਉਹ ਕਹਿੰਦੇ ਜੀ ਅਸੀਂ ਕਲੈਕਟਰ ਰੇਟ ਦੇ ਵਿੱਚ ਵਾਧਾ ਕੀਤਾ ਤੇ ਇਹਦੇ ਨਾਲ ਸਾਲਾਨਾ ਪੰਜਾਬ ਦੇ ਖਜ਼ਾਨੇ ਵਿੱਚ ਪੰਦਰਾਂ ਸੌ ਕਰੋੜ ਰੁਪਏ ਦੀ ਵਾਧੂ ਆਮਦਨ ਆਊਗੀ ਜੀ।
ਹੂੰ ਹੂੰ ਅੱਛਾ, ਬਾਕੀ ਜਿਹੜਾ ਵਿਨੇਸ਼ ਫੋਗਾਟ ਨਾਲ ਹੋਈ ਆ, ਉਸ ਦੁੱਖ ਭਰੀ ਖਬਰ ਤੋਂ ਬਾਅਦ ਬਹੁਤ ਚਰਚਾ ਹੋਈ। ਹੁਣ ਉਹਨਾਂ ਨੇ ਕੀ ਫੈਸਲਾ ਕੀਤਾ?
ਦੇਖੋ ਜੀ, ਇੱਕ ਤਾਂ ਵਿਨੇਸ਼ ਫੋਗਾਟ ਦੇ ਵੱਲੋਂ ਮੇਰਾ ਖਿਆਲ ਹੈ ਵੀ ਸਾਡੇ ਸਾਰੇ red fm ਦੇ ਪਰਿਵਾਰਕ ਮੈਂਬਰ ਜਿਹੜੇ ਸਾਡੇ ਪਰਿਵਾਰਕ ਜੀ ਆ, ਉਹ ਜਾਣ ਹੀ ਗਏ ਆ ਜੀ ਕਿ ਕੁੜੀ ਨੇ ਸੰਨਿਆਸ ਲੈ ਲਿਆ। ਉਹਨੇ ਅੱਜ ਬੜੀ ਭਾਵਪੂਰਤ ਪੋਸਟ ਪਾਈ ਹੈ, ਟਵੀਟ ਕੀਤਾ ਹੈਗਾ। ਉਹਨੇ ਇਹ ਗੱਲ ਕਹੀ ਹੈ ਕਿ ਮਾਂ ਕੁਸ਼ਤੀ ਜਿੱਤ ਗਈ ਹੈ ਤੇ ਮੈਂ ਹਾਰ ਗਈ ਹਾਂ, ਤੁਹਾਡੀਆਂ ਉਮੀਦਾਂ ਤੇ ਮੇਰਾ ਹੌਸਲਾ ਟੁੱਟ ਗਿਆ ਤੇ ਮੈਂ ਹੁਣ ਹੋਰ ਨਹੀਂ ਲੜ ਸਕਦੀ, ਤੇ ਉਹਨੇ ਕੁਸ਼ਤੀ ਤੋਂ ਸੰਨਿਆਸ ਲੈ ਲਿਆ। ਦੂਜੀ ਗੱਲ ਇਹ ਹੈ ਜੀ ਕਿ ਅੱਜ ਵਿਨੇਸ਼ ਫੋਗਾਟ ਦੀ ਭੈਣ ਦੇ ਵੱਲੋਂ ਲੋਕਾਂ ਨੂੰ ਤੇ ਖਾਸ ਕਰਕੇ ਰਾਜਨੀਤਿਕ ਲੋਕਾਂ ਨੂੰ ਤੇ ਖਾਸ ਕਰਕੇ ਕਾਂਗਰਸ ਨੂੰ ਗੱਲ ਕਹੀ ਗਈ ਹੈ। ਇਹ ਗੱਲ ਕਹੀ ਹੈ ਕਿ ਕਿਰਪਾ ਕਰਕੇ ਸਾਡੇ ਪਰਿਵਾਰ ਦੇ ਨਾਂ ਦੇ ਉੱਤੇ ਰਾਜਨੀਤੀ ਨਾ ਕਰੋ, ਸਾਨੂੰ ਸਾਡੇ ਹਾਲ ਦੇ ਉੱਤੇ ਛੱਡ ਦਿਓ। ਤੇ ਕਿਉਂਕਿ ਕਾਂਗਰਸ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਸੀ ਕਿ ਵਿਨੇਸ਼ ਫੋਗਾਟ ਨੂੰ ਰਾਜ ਸਭਾ ਦੀ ਮੈਂਬਰ ਬਣਾਉਣਾ ਚਾਹੀਦਾ, ਸੋ ਸਿਆਸੀ ਤੀਰ ਵੱਖ-ਵੱਖ ਸਿਆਸੀ ਪਾਰਟੀਆਂ ਆਪਣੇ ਤੌਰ ਤੇ ਲਾਉਣ ਲੱਗ ਪਈਆਂ ਸੀ। ਪਰ ਇੱਕ ਹੋਰ ਜਾਣਕਾਰੀ ਇਹ ਆ ਕਿ ਵਿਨੇਸ਼ ਫੋਗਾਟ ਦੇ ਵੱਲੋਂ ਖੇਡ ਅਦਾਲਤ ਦੇ ਵਿੱਚ ਉਹ ਪਤਾ ਲੱਗਾ ਵੀ ਅਰਜ਼ੀ ਪਾਈ ਗਈ ਹੈ ਕਿ ਜਿਹੜਾ ਚਾਂਦੀ ਦਾ ਮੈਡਲ ਆ ਉਹ ਮੈਨੂੰ ਸਾਂਝੇ ਤੌਰ ਦੇ ਉੱਤੇ ਦੇ ਦਿੱਤਾ ਜਾਵੇ। ਸੋ ਵੇਹਨੇ ਭਾਈ ਕੀ ਬਣਦਾ, ਅੱਜ ਰਾਤ ਨੂੰ ਇਹ ਗੱਲ ਤੈਅ ਹੋ ਜੂਗੀ ਵੀ ਭਾਈ ਚਾਂਦੀ ਦਾ ਮੈਡਲ ਉਹਦੀ ਝੋਲੀ ਦੇ ਵਿੱਚ ਪੈਂਦਾ ਜਾਂ ਫਿਰ ਨਹੀਂ।
ਤੇ ਲੋਕ ਸਭਾ ਦੇ ਵਿੱਚ ਜਿਹੜਾ ਵਕਫ ਕਾਨੂੰਨ 'ਚ ਸੋਧ ਕਰਨ ਦਾ ਬਿੱਲ ਪੇਸ਼ ਹੋਇਆ, ਇਹਦਾ ਕੀ ਅਰਥ ਹੈ?
ਦੇਖੋ ਜੀ, ਅਸਲ ਦੇ ਵਿੱਚ ਨਾ ਅੱਜ ਕਿਰਨ ਰਿਜੀਜੂ ਜਿਹੜੇ ਕਿ ਭਾਰਤ ਦੇ ਘੱਟ ਗਿਣਤੀ ਮਹਿਕਮੇ ਦੇ ਮੰਤਰੀ ਹੈ, ਉਹਨਾਂ ਨੇ ਲੋਕ ਸਭਾ ਦੇ ਵਿੱਚ ਵਕਫ ਬੋਰਡ ਜ਼ਮੀਨ ਸੋਧ ਬਿੱਲ ਪੇਸ਼ ਕੀਤਾ। ਉਹਨਾਂ ਨੇ ਕਿਹਾ ਜੀ ਕਿ ਸੰਸਦੀ ਕਮੇਟੀ ਨੂੰ ਇਹ ਬਿੱਲ ਭੇਜ ਦਿੱਤਾ ਜਾਵੇ ਤੇ ਇਹਦਾ ਵਿਰੋਧ ਕੀਤਾ ਜੀ ਕਾਂਗਰਸ ਨੇ, ਸੀਪੀਆਈਐਮ ਨੇ, ਊਧਵ ਠਾਕਰੇ ਦੀ ਪਾਰਟੀ ਨੇ, ਹੋਰ ਵੱਖ-ਵੱਖ ਪਾਰਟੀਆਂ ਨੇ ਇਹਦਾ ਵਿਰੋਧ ਕੀਤਾ। ਅਸਦੁਦੀਨ ਓਵੈਸੀ ਸੰਸਦ ਮੈਂਬਰ ਨੇ ਤਾਂ ਇਹ ਵੀ ਗੱਲ ਕਹੀ ਹੈ ਵੀ ਜਿਹੜੀ ਕੇਂਦਰ ਦੀ ਸਰਕਾਰ ਆ ਘੱਟ ਗਿਣਤੀਆਂ ਨਾਲ ਵੈਰ ਕਮਾ ਰਹੀ ਹੈ। ਪਰ ਇਸ ਬਿੱਲ ਦਾ ਮਤਲਬ ਇਹ ਹੈ ਵੀ ਜਿਹੜੀਆਂ ਵਕਫ ਬੋਰਡ ਦੇ ਅਧੀਨ ਜ਼ਮੀਨਾਂ ਆਉਂਦੀਆਂ ਉਹ ਆਪਣੀ ਮਰਜ਼ੀ ਦੇ ਨਾਲ ਇਹਦੀ ਮਲਕੀਅਤ ਨਹੀਂ ਹਾਸਲ ਕਰ ਸਕਣਗੇ। ਹੁਣ ਤੱਕ ਇਹ ਸੀ ਵੀ ਜਿਹੜੀ ਵਕਫ ਬੋਰਡ ਦੇ ਅਧੀਨ ਜ਼ਮੀਨ ਆਉਂਦੀ ਆ ਉਹਦੇ ਤੇ ਮਾਲਕੀ ਵਕਫ ਬੋਰਡ ਦੀ ਆ, ਪਰ ਇਹ ਹੈ ਜੀ ਕਿ ਹੁਣ ਜਦੋਂ ਇਹ ਬਿੱਲ ਜਦੋਂ ਵੀ ਪਾਸ ਹੋ ਗਿਆ ਤੇ ਉਸ ਤੋਂ ਬਾਅਦ ਇਹ ਨਹੀਂ ਕਿ ਭਾਈ ਵਕਫ ਬੋਰਡ ਦੀ ਜ਼ਮੀਨ ਦੇ ਉੱਤੇ ਉਹਨਾਂ ਦਾ ਕਬਜ਼ਾ ਹੋਊਗਾ ਜਾਂ ਉਹਨਾਂ ਦੀ ਹੋਊਗੀ ਜ਼ਮੀਨ, ਉਹਦੇ ਲਈ ਇੱਕ ਸਕਰੀਨਿੰਗ ਹੋਊਗੀ, ਉਹਦੇ ਲਈ ਕਮੇਟੀ ਹੋਊਗੀ, ਕਮੇਟੀ ਦੇ ਕੋਲੇ ਕੇਸ ਜਾਇਆ ਕਰੂਗਾ ਤੇ ਫਿਰ ਫੈਸਲਾ ਹੋਇਆ ਕਰੂਗਾ ਜੀ ਅੰਤਲਾ।
ਬਾਕੀ ਡੇਰੇ ਦਾ ਮੁਖੀ ਹੈ ਜਿਹੜਾ, ਉਹ ਬਾਰ-ਬਾਰ ਪਰੋਲ ਮੰਗੀ ਜਾਂਦਾ, ਮਿਲ ਜਾਏਗੀ ਪਰੋਲ?
ਦੇਖੋ ਜੀ, ਮੈਨੂੰ ਤਾਂ ਇਉਂ ਲੱਗਦਾ ਵੀ ਇੰਨੀ ਛੇਤੀ ਨਹੀਂ ਮਿਲਣੀ। ਉਹਦਾ ਕਾਰਨ ਇਹ ਜੀ ਕਿ ਪਿਛਲੀ ਵਾਰ ਜਦੋਂ ਆਖਰੀ ਵਾਰ ਜਦੋਂ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਭੇਜਿਆ ਸੀਗਾ ਤੇ ਉਦੋਂ ਮਾਣਯੋਗ ਅਦਾਲਤ ਨੇ ਗੱਲ ਕਹੀ ਸੀ ਕਿ ਹਰਿਆਣੇ ਦੀ ਸਰਕਾਰ ਨੇ, ਹਰਿਆਣੇ ਦੀ ਜੇਲ੍ਹ ਵਿਭਾਗ ਨੇ ਜੇਕਰ ਉਹਨੂੰ ਪੈਰੋਲ ਦੇਣੀ ਵੀ ਹੋਵੇ ਤਾਂ ਪੈਰੋਲ ਦੇਣ ਜਾਂ ਫਰਲੋ ਦੇਣ ਤੋਂ ਪਹਿਲਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ ਤੇ ਸਾਡੇ ਕੋਲੋਂ ਇਜਾਜ਼ਤ ਲੈ ਕੇ ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਵੀ ਗੁਰਮੀਤ ਰਾਮ ਰਹੀਮ ਨੇ ਪੈਰੋਲ ਮੰਗੀ ਸੀ ਪਰ ਮਿਲੀ ਨਹੀਂ। ਹੁਣ ਉਹਨੇ ਇੱਕੀ ਦਿਨ ਦੀ ਫੇਰ ਮੰਗੀ ਆ। ਅੱਜ ਆਪਦੇ ਵਕੀਲਾਂ ਦੇ ਰਾਹੀਂ ਉਹਨੇ ਅਰਜ਼ੀ ਦਾਖਲ ਕੀਤੀ ਹੈ। ਹੁਣ ਮਿਲਦੀ ਹੈ ਜਾਂ ਨਹੀਂ ਮਿਲਦੀ ਪੈਰੋਲ, ਇਹ ਵਕਤ ਦੱਸੂਗਾ, ਪਰ ਉਹਨੇ ਮੰਗ ਕੀਤੀ ਹੈ ਤੇ ਅਦਾਲਤ ਨੇ ਇਹ ਫੈਸਲਾ ਰਾਖਵਾਂ ਰੱਖ ਲਿਆ।
ਅਕਾਲੀ ਦਲ ਦੇ ਵਿੱਚ ਪਿਆ ਹੋਇਆ ਰਫੜ ਇੱਕ ਪਾਸੇ, ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਈ ਕਿਸਮ ਦੀਆਂ ਜਿਹੜੀਆਂ ਸਫਾਈਆਂ ਪੇਸ਼ ਕੀਤੀਆਂ ਨੇ ਚਿੱਠੀ 'ਚ, ਉਹ ਤੋਂ ਬਾਅਦ ਉਹ ਹੁਣ ਹਿਮਾਚਲ ਦੇ ਮੁੱਖ ਮੰਤਰੀ ਨੂੰ ਮਿਲੇ ਨੇ, ਇਹ ਕੀ ਨੀਤੀ ਆ?
ਦੇਖੋ ਜੀ, ਇਹ ਅਸਲ ਦੇ ਵਿੱਚ ਨੀਤੀ ਇਹ ਹੈ ਜੀ ਕਿ ਹਿਮਾਚਲ ਦੇ ਮੁੱਖ ਮੰਤਰੀ ਸਾਹਿਬ ਨੂੰ ਅੱਜ ਸੁਖਵਿੰਦਰ ਸੁੱਖੂ ਨੂੰ ਜਾ ਕੇ ਸ਼ਿਮਲੇ ਦੇ ਵਿੱਚ ਮਿਲੇ ਆ ਸੁਖਬੀਰ ਸਿੰਘ ਬਾਦਲ। ਉਹਨਾਂ ਨੇ ਆਪਣੇ ਟਵੀਟ ਦੇ ਉੱਤੇ, ਟਵਿੱਟਰ ਅਕਾਊਂਟ ਦੇ ਉੱਤੇ ਟਵੀਟ ਕਰਕੇ ਗੱਲ ਕਹੀ ਹੈ ਕਿ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ, ਸੁੱਖੂ ਹੋਰਾਂ ਨਾਲ ਵਿਚਾਰ ਚਰਚਾ ਲੰਮੀ ਚੌੜੀ ਹੋਈ ਹੈ, ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਪੰਜਾਬ ਦੇ ਟੈਕਸੀ ਡਰਾਈਵਰਾਂ ਨੂੰ, ਪੰਜਾਬੀ ਜਿਹੜੇ ਘੁੰਮਣ ਫਿਰਨ ਵਾਸਤੇ ਹਿਮਾਚਲ 'ਚ ਜਾਂਦੇ ਆ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਕਿਤੇ ਕੁੱਟਮਾਰ ਹੋਈ ਟੈਕਸੀ ਡਰਾਈਵਰ ਨਾਲ, ਕਦੇ ਕਿਸੇ ਨਾਲ ਲੁੱਟ ਖੋਹ ਹੋ ਗਈ, ਕਦੇ ਕਿਸੇ ਨੂੰ ਧਮਕੀ ਦਿੱਤੀ ਗਈ। ਉਹ ਕਹਿੰਦੇ ਵੀ ਅਸੀਂ ਇਹ ਸਾਰੀਆਂ ਗੱਲਾਂ ਜਿਹੜੀਆਂ ਪੰਜਾਬੀਆਂ ਦੇ ਨਾਲ ਦਰਪੇਸ਼ ਚੁਣੌਤੀਆਂ ਜਿਹੜੀਆਂ ਉਹ ਸੁੱਖੂ ਦੇ ਧਿਆਨ ਦੇ ਵਿੱਚ ਲੈ ਕੇ ਆਏ ਆ ਤੇ ਉੱਥੋਂ ਦੇ ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ ਤੁਹਾਡੀਆਂ ਸਾਰੀਆਂ ਗੱਲਾਂ ਤੇ ਅਮਲ ਕਰਾਂਗੇ ਤੇ ਇਸ ਮਸਲੇ ਦਾ ਹੱਲ ਕੱਢਾਂਗੇ।
ਸੋ ਮਜੀਠੀਏ ਦੀ ਪੇਸ਼ੀ ਹੋਈ ਆ, ਕਿਸ ਮਾਮਲੇ ਦੇ ਵਿੱਚ ਸੀ ਉਹ?
ਆ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਪੇਸ਼ੀ ਹੈ ਜਿਹੜੀ ਉਹ ਐਸ I T ਦੇ ਵੱਲੋਂ ਜੋ ਪਟਿਆਲੇ ਦੇ ਵਿੱਚ ਕੀਤੀ ਜਾਂਦੀ ਜੀ ਡਰੱਗ ਮਾਮਲੇ ਦੇ ਵਿੱਚ, ਉਹੀ ਸੀ ਤੇ ਅੱਜ ਉਹ ਪੇਸ਼ ਹੋਏ ਆ। ਪਿਛਲੀਆਂ ਤਿੰਨ ਵਾਰੀਆਂ ਦੇ ਵਿੱਚ ਉਹ ਗੈਰ ਹਾਜ਼ਰ ਹੋਏ ਸੀ ਤੇ ਅੱਜ ਉਹ ਪਟਿਆਲੇ ਵਿੱਚ ਪੇਸ਼ ਹੋਏ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕਿੜ ਕੱਢਣ ਦੀ ਖਾਤਰ ਮੇਰੇ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ, ਸਬੂਤ ਮੇਰੇ ਖਿਲਾਫ ਕੋਈ ਨਹੀਂ, ਤੇ ਮੈਨੂੰ ਹੁਣ ਵੀ ਦੱਸ ਦਿਓ ਮੈਂ ਅਗਲੀ ਵਾਰ ਕਦੋਂ ਆਉਣਾ ਹੈ।
ਲਾਰੈਂਸ ਬਿਸ਼ਨੋਈ ਦੀ ਜਿਹੜੀ ਉਹ ਇੰਟਰਵਿਊ ਦਾ ਜ਼ਿਕਰ ਚੱਲਦਾ ਸੀ, ਉਹ ਕਹਿੰਦੇ ਸੀ ਜੀ ਇੱਥੇ ਤਾਂ ਬੜੀ ਸਖਤੀ ਹੈ, ਜੇਲ੍ਹਾਂ 'ਚ ਹੋ ਹੀ ਨਹੀਂ ਸਕਦੀ। ਹੁਣ ਪਤਾ ਲੱਗ ਗਿਆ ਕਿੱਥੇ ਹੋਈ ਸੀ?
ਬਿਲਕੁਲ ਜੀ ਬਿਲਕੁਲ, ਇੱਕ ਇੰਟਰਵਿਊ ਰਾਜਸਥਾਨ ਦੇ ਵਿੱਚ ਹੋਈ ਆ, ਇੱਕ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਆ। ਇਹ ਮੈਂ ਜਾਂ ਕੋਈ ਹੋਰ ਧਿਰ ਨਹੀਂ ਕਹਿੰਦੀ, ਇਹ ਅਸਲ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਬਣਾਈ ਗਈ ਐਸ I T the report ਕਹਿੰਦੀ ਆ। S I T the report ਸੀਲਬੰਦ ਲਿਫਾਫੇ ਦੇ ਵਿੱਚ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਹੋਈ ਤੇ ਇਹ ਲਿਫਾਫਾ ਖੁੱਲਿਆ। ਇਸ ਲਿਫਾਫੇ ਦੇ ਵਿੱਚ ਵਰਕੇ ਦੇ ਉੱਤੇ ਲਿਖਿਆ ਹੋਇਆ ਕਿ ਲਾਰੈਂਸ ਬਿਸ਼ਨੋਈ ਦੀ ਇੱਕ ਇੰਟਰਵਿਊ ਪੰਜਾਬ ਦੇ ਵਿੱਚ ਹੋਈ, ਖਰੜ ਦੇ ਵਿੱਚ ਸੀ ਆਈ ਏ ਸਟਾਫ ਦੇ ਕੋਲ ਹੋਈ ਆ, ਸੀ ਆਈ ਏ ਸਟਾਫ ਦੇ ਵਿੱਚ ਹੋਈ ਆ, ਦੂਜੀ ਰਾਜਸਥਾਨ ਦੇ ਵਿੱਚ ਹੋਈ ਆ।
ਤੇ ਨਾਲ ਹੀ ਹਰਿਆਣਾ ਤੇ ਪੰਜਾਬ ਹਾਈ ਕੋਰਟ ਨੇ ਇਹ ਗੱਲ ਕਹੀ ਆ ਵੀ ਦੇਖੋ, ਪੰਜਾਬ ਦੀ ਪੁਲਿਸ ਆ ਜਿਹੜੀ ਉਹ ਭਾਰਤ ਦੀ ਸਰਬਸ੍ਰੇਸ਼ਟ ਪੁਲਿਸ ਦੇ ਵਿੱਚੋਂ ਇੱਕ ਆ, ਪਰ ਪੰਜਾਬ ਦੀ ਪੁਲਿਸ ਵਿੱਚ ਲੱਗੀਆਂ ਜਿਹੜੀਆਂ ਕਾਲੀਆਂ ਭੇਡਾਂ ਉਹਨਾਂ ਦੇ ਉੱਤੇ ਵੀ ਅੱਖ ਰੱਖਣੀ ਚਾਹੀਦੀ, ਉਹਦੇ ਬਾਰੇ ਵੀ ਖਿਆਲ ਕਰਨਾ ਚਾਹੀਦਾ। ਤੇ ਅੱਜ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਵੀ ਇਹ ਗੱਲ ਕਹੀ ਹੈ ਵੀ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਵੀ ਭਾਈ ਪੰਜਾਬ ਦੇ ਵਿੱਚ ਇੰਟਰਵਿਊ ਹੋਈ ਹੈ। ਤੇ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕਹੀ ਹੈ ਕਿ ਸੂਬੇ ਦੀ ਸਰਕਾਰ ਝੂਠ ਬੋਲਣ ਦਾ ਕੰਮ ਕਰਦੀ ਹੈ। ਇਹ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦਿੰਦੇ, ਕਹਿੰਦੇ ਸੀ ਵੀ ਭਾਈ ਇੱਥੇ ਤਾਂ ਇੰਟਰਵਿਊ ਹੋਈ ਨਹੀਂ, ਹੁਣ ਦੱਸੋ ਵੀ ਕਿੱਥੇ ਹੋਈ ਹੈ।
ਭਾਰਤੀ ਹਾਕੀ ਦੀ ਟੀਮ ਨੇ ਕਾਂਸੀ ਦਾ ਮੈਡਲ ਤਾਂ ਜਿੱਤ ਲਿਆ ਜੀ।
ਕਮਾਲ ਕਰਤੀ ਜੀ, ਬਹੁਤ ਸੋਹਣੀ ਗੱਲ ਹੋਈ, ਚੰਗੀ ਗੱਲ ਹੋਈ। ਭਾਰਤ ਦੀ ਝੋਲੀ ਦੇ ਵਿੱਚ ਚੌਥਾ ਕਾਂਸੇ ਦਾ ਮੈਡਲ ਪੈ ਗਿਆ। ਦੋ ਮੰਨੂ ਭਾਕਰ ਦੇ ਰੂਪ ਦੇ ਵਿੱਚ ਸੀ, ਕੱਲ ਤਿੰਨ ਸੀਗੇ ਤੇ ਅੱਜ ਇੱਕ ਚੌਥਾ ਹਾਕੀ ਦੀ ਟੀਮ ਦੇ ਰੂਪ ਦੇ ਵਿੱਚ, ਤੇ ਭਾਰਤ ਦੀ ਝੋਲੀ ਦੇ ਵਿੱਚ ਕਾਂਸੇ ਦਾ ਮੈਡਲ ਪੈ ਗਿਆ। ਤੇ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਪੰਜਾਬੀ ਹਾਕੀ ਖਿਡਾਰੀਆਂ ਨੂੰ ਜਿਹੜੇ ਕਿ ਇਸ ਟੀਮ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਕੱਲੇ-ਕੱਲੇ ਖਿਡਾਰੀ ਨੂੰ ਇੱਕ ਇੱਕ ਕਰੋੜ ਰੁਪਈਆ ਦੇਣ ਦਾ ਐਲਾਨ ਵੀ ਕਰਤਾ ਤੇ ਦਸ ਕੁੱਲ ਖਿਡਾਰੀ ਆ ਇਸ ਭਾਰਤੀ ਟੀਮ ਦੇ ਵਿੱਚ ਪੰਜਾਬ ਦੇ। ਦੂਜੀ ਗੱਲ ਇਹ ਜੀ ਕਿ ਅੱਜ ਭਾਰਤੀ ਹਾਕੀ ਟੀਮ ਨੇ ਤੇ ਸਪੇਨ ਨੂੰ ਦੋ ਇੱਕ ਦੇ ਫਰਕ ਨਾਲ ਹਰਾਇਆ। ਦੋਵੇਂ ਗੋਲ ਕਪਤਾਨ ਹਰਮਨਪ੍ਰੀਤ ਸਿੰਘ ਨੇ ਕੀਤੇ ਆ। ਦਸ ਗੋਲ ਦੇ ਨਾਲ ਉਹ ਇਸ ਟੂਰਨਾਮੈਂਟ ਦੇ ਵਿੱਚ ਟੌਪ ਸਕੋਰਰ ਰਹੇ ਆ। ਤੇ ਓਲੰਪਿਕ ਦਾ ਇਹ ਜਿਹੜਾ ਬ੍ਰੌਂਜ਼ ਮੈਡਲ ਮੈਚ ਆ, ਇਹਦੇ ਚ ਗੋਲਕੀਪਰ ਸ਼੍ਰੀਜੇਸ਼ ਦਾ ਇਹ ਆਖਰੀ ਇੰਟਰਨੈਸ਼ਨਲ ਮੁਕਾਬਲਾ ਸੀ। ਓਲੰਪਿਕ ਦੇ ਵਿੱਚ ਹਿੱਸਾ ਲੈਣ ਤੋਂ ਪਹਿਲਾਂ ਸ਼੍ਰੀਜੇਸ਼ ਨੇ ਇਹ ਗੱਲ ਕਹੀ ਸੀ ਕਿ ਮੈਂ ਇੰਟਰਨੈਸ਼ਨਲ ਹਾਕੀ ਤੋਂ ਸੰਨਿਆਸ ਲੈ ਲੈਣਾ, ਤੇ ਅੱਜ ਉਹਨਾਂ ਦਾ ਸੰਨਿਆਸ ਵੀ ਹੋ ਗਿਆ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਗਰਮੀ ਹੈ ਜੀ। ਪੰਜਾਬ ਦੇ ਵਿੱਚ ਐਤਕੀ ਮੀਂਹ ਓਨੇ ਪਏ ਨਹੀਂ, ਮੌਨਸੂਨ ਪੌਣਾਂ ਰੁੱਸ ਗਈਆਂ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟੇ 'ਚ ਮੀਂਹ ਦੀ ਸੰਭਾਵਨਾ ਕੋਈ ਨਹੀਂ। ਸਾਉਣ ਦੇ ਇਹਨਾਂ ਦਿਨਾਂ ਦੇ ਵਿੱਚ ਆਮ ਤੌਰ ਦੇ ਉੱਤੇ ਜਿੰਨਾ ਮੀਂਹ ਪਿਛਲੇ ਵਰਿਆਂ ਦੇ ਵਿੱਚ ਪੈਂਦਾ ਹੁੰਦਾ, ਮੌਸਮ ਵਿਭਾਗ ਨੇ ਕਿਹਾ ਜੀ ਐਤਕੀ ਓਨਾ ਪਿਆ ਨਹੀਂ ਤੇ ਓਨਾ ਸ਼ਾਇਦ ਨੇੜੇ ਦਿਨਾਂ ਦੇ ਵਿੱਚ ਪੈਣ ਦੀ ਸੰਭਾਵਨਾ ਨਹੀਂ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।
Red F M.